ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ, ਜਿਵੇਂ ਆਪਣੇ ਕੋਲੇ ਐਵੇਂ ਦੇ ਫਰ ਵਾਲੇ ਸਟਾਲ ਪਏ ਹੁੰਦੇ ਆ, ਦੇਖੋ ਆਪਾਂ ਬੱਚੇ ਵੀ ਲੈ ਲੈਂਦੇ ਆ ਤੇ ਆਪਾਂ ਵੱਡੇ ਵੀ ਲੈ ਲੈਂਦੇ ਆਂਗੇ, ਆਪਣੇ ਕੋਲੇ ਇਸ ਤਰ੍ਹਾਂ ਦੇ ਪਏ ਰਹਿੰਦੇ ਆ। ਇਹ ਨਾ ਦੇਖੋ ਬਹੁਤ ਜਦੋਂ ਆਪਾਂ ਲੈਂਦੇ ਆ ਨਾ, ਵਾਰ-ਵਾਰ ਉਤਰਦੇ ਰਹਿੰਦੇ ਆ ਮੋਢਿਆਂ ਤੋਂ। ਤੇ ਅੱਜ ਆਪਾਂ ਨਾ ਤਾਂ ਦੇਖੋ ਇਹਨੂੰ ਕੱਟਣਾ ਤੇ ਨਾ ਹੀ ਆਪਾਂ ਇਹਨੂੰ ਕੋਈ ਸਿਲਾਈ ਕੁਛ ਕਰਨਾ। ਆਪਾਂ ਸਿੰਪਲ ਜਿਹੇ ਢੰਗ ਨਾਲ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਸ਼ਾਲ ਨੂੰ ਨਵੀਂ ਲੁੱਕ ਕਿਵੇਂ ਦੇ ਕੇ ਕਿਵੇਂ ਇਹਨੂੰ ਲੈ ਸਕਦੇ ਹਾਂ। ਤੇ ਆਪਾਂ ਇਹਦੀ ਬਣਾ ਰਹੇ ਹਾਂ ਜੀ ਜੈਕਟ। ਦੇਖੋ ਨਾ ਤਾਂ ਕੋਈ ਮਸ਼ੀਨ 'ਤੇ ਕੰਮ ਕਰਾਂਗੇ ਤੇ ਨਾ ਹੀ ਕੋਈ ਕੈਂਚੀ ਨਾਲ ਕੱਟਾਂਗੇ। ਤੇ ਤੁਸੀਂ ਚਾਹੋ ਤਾਂ ਦੇਖੋ ਜੀ ਜੈਕਟ ਦਾ ਦੁਬਾਰਾ ਤੋਂ ਫੇਰ ਜੇ ਚਾਹੋ ਤਾਂ ਸ਼ਾਲ ਫੇਰ ਬਣਾ ਕੇ ਉਸੇ ਢੰਗ ਨਾਲ ਲੈ ਸਕਦੇ ਹੋ। ਤਾਂ ਆਪਾਂ ਇੱਕ ਤੁਹਾਨੂੰ ਸੌਖਾ ਜਿਹਾ ਢੰਗ ਦੱਸਦੇ ਹਾਂ, ਜਿਹੜਾ ਕਿ ਬਹੁਤ ਹੀ ਵਧੀਆ ਵੀ ਸੋਹਣਾ ਵੀ ਲੱਗਦਾ ਲੈਤਾ ਹੋਇਆ ਸ਼ਾਲ ਦੇਖੋ, ਤੇ ਇਹਨੂੰ ਛੋਟੇ ਬੱਚਿਆਂ ਦੇ ਵੀ ਆਪਾਂ ਕਿਵੇਂ ਮਰਜ਼ੀ ਦੇ ਸਕਦੇ ਹਾਂ। ਆਪਾਂ ਦੇਖੋ ਜੀ ਜਿਵੇਂ ਇਹ ਫਰ ਵਾਲਾ ਸਟਾਲ ਹੈ, ਤੁਸੀਂ ਕੋਈ ਵੀ ਸ਼ਾਲ ਸਟਾਲ ਕੁਛ ਵੀ ਲੈ ਸਕਦੇ ਹੋ। ਦੇਖੋ ਆਪਾਂ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਇਸ ਤਰ੍ਹਾਂ ਕਰਕੇ ਇਹਦੇ ਲੜ ਫੋਲਡ ਕਰਕੇ ਇੱਕ ਸਾਈਡ ਦੇ ਤੇ ਆਪਾਂ ਨਾ ਇਹਨੂੰ ਇਸ ਤਰ੍ਹਾਂ ਰੱਖਣਾ। ਦੇਖੋ ਸੈਂਟਰ ਇਹਦਾ ਉੱਪਰਲੀ ਸਾਈਡ 'ਤੇ ਇਹਦਾ ਸੈਂਟਰ ਹੋ ਜਾਊਗਾ। ਉਸ ਤੋਂ ਬਾਅਦ ਦੇਖੋ ਆਪਾਂ ਇੰਚੀ ਟੇਪ ਦੇ ਨਾਲ ਸੈਂਟਰ ਤੋਂ ਨਿਸ਼ਾਨ ਲਾਵਾਂਗੇ ਜੀ ਤੇਰ੍ਹਾਂ ਇੰਚ 'ਤੇ। ਤੇਰ੍ਹਾਂ ਇੰਚ 'ਤੇ ਨਿਸ਼ਾਨ ਲੱਗਿਆ ਹੋਇਆ ਬਿਲਕੁਲ ਸਹੀ ਰਹਿੰਦਾ, ਜਦੋਂ ਆਪਾਂ ਨੂੰ ਪਾਵਾਂਗੇ ਇਹਨੂੰ ਆਪਾਂ ਨੂੰ ਕੋਈ ਦਿੱਕਤ ਨਹੀਂ ਲੱਗਦੀ, ਆਰਾਮ ਨਾਲ ਪੈ ਜਾਊਗਾ। ਤੇਰ੍ਹਾਂ ਇੰਚ 'ਤੇ ਇੱਕ ਵਾਰ ਆਪਾਂ ਨਿਸ਼ਾਨ ਲਾ ਦਾਂਗੇ ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਹੋਣਗੇ ਬਟਨ ਤੇ ਆਪਾਂ ਲਗਾਵਾਂਗੇ ਇਹਦੇ ਉੱਤੇ ਬਟਨ। ਉਸ ਤੋਂ ਬਾਅਦ ਦੇਖੋ ਆਪਾਂ ਚਾਰ ਚਾਰ ਇੰਚ ਦਾ ਛੱਡ ਕੇ ਗੈਪ ਤੇ ਆਪਾਂ ਇਹਦੇ ਉੱਤੇ ਚਾਰ ਬਟਨ ਲਗਾਵਾਂਗੇ। ਚਾਰ ਇੰਚ 'ਤੇ ਨਿਸ਼ਾਨ ਲਾ ਕੇ ਇੱਕ ਵਾਰ ਦੇਖੋ ਆਪਾਂ ਨਿਸ਼ਾਨ ਲਾ ਲੈਣਾ ਚਾਰ ਇੰਚ ਦਾ ਇੰਚ 'ਤੇ, ਤੇ ਉਸ ਤੋਂ ਬਾਅਦ ਚਾਰ ਇੰਚ 'ਤੇ ਆਪਾਂ ਫੇਰ ਲਾਵਾਂਗੇ। ਤੁਸੀਂ ਤਿੰਨ ਬਟਨ ਲਾਉਣੇ ਆ ਤਾਂ ਤੁਸੀਂ ਤਿੰਨ ਬਟਨ ਲਾ ਸਕਦੇ ਹੋ ਦੇਖੋ, ਤੇ ਤੁਸੀਂ ਚਾਰ ਬਟਨ ਵੀ ਲਾ ਸਕਦੇ ਹੋ। ਵੈਸੇ ਚਾਰ ਬਟਨ ਲੱਗੇ ਹੋਏ ਬਹੁਤ ਸਹੀ ਰਹਿੰਦੇ ਆ। ਤੇ ਫੈਂਸੀ ਬਟਨ ਤੁਸੀਂ ਕੋਈ ਵੀ ਆਪਾਂ ਦੇਖੋ ਜੀ ਇਹਦੇ ਉੱਤੇ ਲਾ ਸਕਦੇ ਹਾਂ। ਜਿਵੇਂ ਮੇਰੇ ਕੋਲ ਇਹ ਰੈੱਡ ਕਲਰ ਦੇ ਬਟਨ ਸੀਗੇ, ਇਸ ਤਰ੍ਹਾਂ ਮਹਿਰੂਨ ਜਿਹਾ ਕਲਰ ਹੈ ਤੇ ਵਾਈਟ ਤੇ ਵੈਸੇ ਵੀ ਬਹੁਤ ਸੋਹਣੇ ਲੱਗ ਰਹੇ ਨੇ, ਵਿੱਚ ਇਹਦੇ ਗੋਲਡਨ ਡਿਜ਼ਾਈਨ ਬਣਿਆ ਹੋਇਆ। ਤੇ ਮੈਂ ਇਹ ਵਾਲੇ ਬਟਨ ਇਹਦੇ ਉੱਤੇ ਲਗਾਉਂਗੀ। ਸਭ ਤੋਂ ਪਹਿਲਾਂ ਦੇਖੋ ਆਪਾਂ ਸੂਈ ਦੇ ਵਿੱਚ ਧਾਗਾ ਪਾ ਲਿਆ ਜੀ, ਦੂਹਰਾ ਧਾਗਾ ਪਾਇਆ ਮੈਨੇ। ਜਿੱਥੇ ਆਪਾਂ ਤੇਰ੍ਹਾਂ ਇੰਚ 'ਤੇ ਨਿਸ਼ਾਨ ਲਾਇਆ ਸੀ, ਇੱਕ ਲੜ ਰੱਖ ਕੇ ਦੂਜਾ ਲੜ ਉਹਦੇ ਉੱਤੇ ਰੱਖ ਕੇ ਜਿਵੇਂ ਆਪਾਂ ਬਟਨ ਲਾਉਣਾ ਹੁੰਦਾ, ਦੇਖੋ ਆਪਾਂ ਇਹਦੇ ਉੱਤੇ ਨਾ ਦੋਨੇ ਉੱਪਰ ਨੀਚੇ ਕੱਪੜਾ ਰੱਖ ਕੇ ਫਿਰ ਆਪਾਂ ਇਹਦੇ ਉੱਤੇ ਬਟਨ ਲਗਾਉਣਾ ਹੈਗਾ। ਆਪਾਂ ਚਾਹੀਏ ਤਾਂ ਦੇਖੋ ਪਹਿਲਾਂ ਇਹਦੇ ਉੱਤੇ ਟਾਂਕੇ ਲਾ ਸਕਦੇ ਹਾਂ, ਫੇਰ ਬਟਨ ਲਾ ਸਕਦੇ ਹਾਂ। ਵੈਸੇ ਦੇਖੋ ਜੀ ਜੇ ਆਪਾਂ ਟਾਂਕੇ ਲਗਾਵਾਂਗੇ ਡਬਲ ਡਬਲ ਕੰਮ ਕਰਨਾ ਪਊਗਾ, ਆਪਾਂ ਟਾਂਕਾ ਵੀ ਲੱਗ ਜੂ ਅਤੇ ਬਟਨ ਵੀ ਲੱਗ ਜੂ, ਇੱਕ ਵਾਰ 'ਚ ਆਪਣੇ ਦੋਨੇ ਕੰਮ ਹੈਗੇ ਜੀ ਦੇਖੋ ਹੋ ਜਾਣਗੇ। ਇਸ ਤਰ੍ਹਾਂ ਦੇਖੋ ਜੀ ਆਪਾਂ ਪੁਰਾਣੇ ਪਏ ਸ਼ਾਲਾਂ ਨੂੰ ਇਸ ਤਰ੍ਹਾਂ ਲਈਏ ਤਾਂ ਸ਼ਾਲ ਲੈ ਕੇ ਕੰਮ ਕਰਨਾ ਬਹੁਤ ਹੀ ਸੌਖਾ ਹੋ ਜਾਂਦਾ। ਕਿਵੇਂ ਮਰਜ਼ੀ ਆਪਾਂ ਕੰਮ ਕਰਦੇ ਰਹੀਏ, ਸ਼ਾਲ ਆਪਣਾ ਉਤਰਦਾ ਨਹੀਂ ਹੈਗਾ। ਦੇਖੋ ਬਹੁਤ ਹੀ ਈਜੀ ਹੈ, ਕੋਈ ਵੀ ਆਪਾਂ ਕੰਮ ਕਰਦੇ ਰਹੀਏ, ਚਾਹੇ ਆਪਾਂ ਕਿਚਨ 'ਚ ਕਰੀਏ ਚਾਹੇ ਕੋਈ ਬਾਹਰ ਕੰਮ ਕਰੀਏ, ਤਾਂ ਆਪਾਂ ਨੂੰ ਬਹੁਤ ਸੌਖਾ ਲੱਗਦਾ ਹੈ। ਬਾਹਰ ਅੰਦਰ ਵੀ ਆਪਾਂ ਦੇਖੋ ਜੀ ਇਸ ਤਰ੍ਹਾਂ ਦੇ ਐਂ ਸ਼ਾਲ ਲੈ ਕੇ ਇਸ ਤਰ੍ਹਾਂ ਜਾਈਏ ਤਾਂ ਵੀ ਚੰਗਾ ਲੱਗਦਾ, ਦੇਖੋ ਕੋਈ ਭੈੜਾ ਨਹੀਂ ਲੱਗਦਾ ਹੈਗਾ। ਇੱਕ ਜੈਕਟ ਟੈਪ ਆਪਣੇ ਕੋਲ ਇਹ ਬਣ ਜੂਗਾ। ਅਤੇ ਇਸੇ ਤਰ੍ਹਾਂ ਦੇਖੋ ਜੀ ਆਪਾਂ ਜਿਹੜੇ ਚਾਰ ਬਟਨ ਨੇ, ਚਾਰੇ ਬਟਨ ਇਸੇ ਤਰ੍ਹਾਂ ਜਿਵੇਂ ਆਪਾਂ ਨਿਸ਼ਾਨ ਲਾਇਆ ਸੀ, ਉੱਪਰ ਨੀਚੇ ਪੀਸ ਧਰ ਕੇ, ਉੱਤੇ ਬਟਨ ਧਰ ਕੇ, ਦੇਖੋ ਆਪਾਂ ਇਹਦੇ ਉੱਤੇ ਐਂ ਪੱਕਾ ਕਰ ਦਾਂਗੇ ਟਾਂਕੇ। ਆਪਾਂ ਤਿੰਨ ਚਾਰ ਟਾਂਕੇ ਲਗਾ ਦਾਂਗੇ। ਮੈਂ ਡਬਲ ਧਾਗਾ ਹੀ ਪਾਇਆ ਹੋਇਆ ਅਤੇ ਇਸ ਕਰਕੇ ਮੈਨੂੰ ਕੋਈ ਬਾਹਲੇ ਇਹਦੇ ਉੱਤੇ ਟਾਂਕੇ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਮੈਂ ਪਹਿਲਾਂ ਹੀ ਡਬਲ ਧਾਗਾ ਪਾਇਆ ਹੋਇਆ। ਡਬਲ ਧਾਗਾ ਹੀ ਪਾਉਣਾ, ਨਹੀਂ ਤਾਂ ਦੇਖੋ ਬਟਨ ਉਤਰ ਜਾਂਦੇ ਹੁੰਦੇ ਨੇਗੇ। ਇਸ ਕਰਕੇ ਨਾ ਆਪਾਂ ਟਾਂਕੇ ਲਗਾ ਕੇ ਪੱਕੇ ਇਹਦੇ ਉੱਤੇ ਇਹਨੂੰ ਫਿਕਸ ਕਰ ਦਾਂਗੇ, ਬਟਨਾਂ ਨੂੰ ਚੰਗੀ ਤਰ੍ਹਾਂ ਲਗਾ ਦਾਂਗੇ ਅਤੇ ਫਿਰ ਆਪਾਂ ਤੁਹਾਨੂੰ ਇਹ ਵਰਤ ਕੇ ਦਿਖਾਵਾਂਗੇ, ਲੈ ਕੇ ਵੀ ਦਿਖਾਵਾਂਗੇ। ਅਤੇ ਦੇਖੋ ਬਹੁਤ ਸੋਹਣਾ, ਲੈਣ 'ਚ ਵੀ ਬਹੁਤ ਸੋਹਣਾ ਲੱਗਦਾ ਜੀ ਲੈਤਾ ਹੋਇਆ ਵੀ ਇਹ। ਤੁਹਾਡੇ ਕੋਲੇ ਫਰ ਵਾਲਾ ਇਸ ਤਰ੍ਹਾਂ ਦਾ ਸਟਾਲ ਪਿਆ, ਤੁਸੀਂ ਫਰ ਵਾਲਾ ਵਰਤ ਸਕਦੇ ਹੋ, ਨਹੀਂ ਤਾਂ ਸਿੰਪਲ ਦੇਖੋ ਜਿਵੇਂ ਬਾਰਡਰ ਬਣੇ ਹੁੰਦੇ ਨੇਗੇ। ਅਤੇ ਜੇ ਬਾਰਡਰ ਵਾਲਾ shawl ਹੋਵੇ ਤਾਂ ਦੇਖੋ ਲੜਾਂ 'ਤੇ ਬਾਰਡਰ ਹੁੰਦਾ ਅਤੇ ਕੰਨੀ ਵਾਲੀ ਸਾਈਡ 'ਤੇ ਵੀ ਸਾਰੇ ਕਿਤੇ ਬਾਰਡਰ ਹੁੰਦਾ, ਤਾਂ ਉਹ ਬਾਰਡਰ ਆਇਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਦੋਨੇ ਬਾਰਡਰ ਆਪਸ ਵਿੱਚ ਜੁੜ ਜਾਣਗੇ ਅਤੇ ਫਿਰ ਆਪਾਂ ਸੈਂਟਰ ਦੇ ਵਿੱਚ ਬਟਨ ਲਾ ਦਾਂਗੇ ਅਤੇ ਫਿਰ ਵੀ ਬਹੁਤ ਸੋਹਣਾ ਲੱਗਦੇ ਨੇ ਇਹ ਸ਼ਾਲ ਇਸ ਤਰ੍ਹਾਂ ਲੈਤਾ ਹੋਇਆ। ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਵੀ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤਾਂ ਜੋ ਐਵੇਂ ਦੀਆਂ ਵੀਡੀਓ ਆਪਾਂ ਪਾਉਂਦੇ ਰਹੀਏ, ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚਦਾ ਰਹੇ ਅਤੇ ਤੁਸੀਂ ਹਰ ਇੱਕ ਵੀਡੀਓ ਦੇਖੋ ਜੀ ਦੇਖ ਸਕੋ ਅਤੇ ਤੁਸੀਂ ਖੁਦ ਵੀ ਇਸ ਤਰ੍ਹਾਂ ਦਾ ਕੋਈ ਵੀ ਸ਼ਾਲ ਹੋਵੇ ਆਪਣੇ ਕੋਲੇ, ਸਟਾਲ ਹੋਵੇ, ਤਾਂ ਤੁਸੀਂ ਖੁਦ ਵੀ ਬਣਾ ਕੇ ਇਸ ਤਰ੍ਹਾਂ ਵਰਤ ਸਕਦੇ ਹੋਗੇ। ਇੱਕ ਬਟਨ ਆਪਣਾ ਰਹਿ ਗਿਆ ਜੀ। ਇਸੇ ਤਰ੍ਹਾਂ ਦੇਖੋ ਆਪਾਂ ਨੀਚੇ ਜਿਹੜੇ ਲੜ ਛੱਡੇ ਹੈ, ਉਹ ਬਿਲਕੁਲ ਆਪਣੇ ਬਰੋਬਰ ਹੋਣੇ ਚਾਹੀਦੇ ਆ, ਉਹਨਾਂ 'ਚ ਕੋਈ ਫਰਕ ਨਹੀਂ ਪੈਣਾ ਚਾਹੀਦਾ, ਨਹੀਂ ਤਾਂ ਜਦੋਂ ਆਪਾਂ ਲਵਾਂਗੇ ਲੜ ਜਿਹੜੇ ਹੈਗੇ ਆ ਆਪਣੇ ਉੱਚਾ ਅਤੇ ਇੱਕ ਨੀਵਾਂ ਹੋ ਜਾਊਗਾ। ਇਸ ਤਰ੍ਹਾਂ ਦੇਖੋ ਲੜ ਭੈੜੇ ਲੱਗਦੇ ਨੇ। ਨੀਚੇ ਆਪਾਂ ਇਹ ਖਾਸ ਚੀਜ਼ ਦਾ ਧਿਆਨ ਰੱਖਣਾ ਕਿ ਇਹ ਜਿਹੜੇ ਲੜ ਨੇ ਬਿਲਕੁਲ ਆਪਣੇ ਬਰੋਬਰ ਹੋਣੇ ਚਾਹੀਦੇ ਨੇ ਦੋਨੇ ਪੀਸਾਂ ਦੇ, ਜਦੋਂ ਆਪਾਂ ਲਈਏ ਤਾਂ ਇਹ ਭੈੜੇ ਨਾ ਲੱਗਣ। ਲਓ ਜੀ, ਪੰਜ ਮਿੰਟਾਂ ਦਾ ਕੰਮ ਸੀ। ਪੰਜ ਮਿੰਟਾਂ ਦੇ ਵਿੱਚ ਸਿੰਪਲ ਜਿਹੇ ਸ਼ਾਲ ਤੋਂ ਦੇਖੋ ਆਪਾਂ ਜੈਕਟ ਬਣਾ ਕੇ ਤਿਆਰ ਕਰ ਲੈਤੀ ਹੈ। ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਇਹ ਆਪਾਂ ਇਸ ਤਰ੍ਹਾਂ ਆਪਣੀ ਜੈਕਟ ਆ ਗਈ। ਪਿਛਲਾ ਪਾਸਾ ਦੇਖੋ ਬੈਕ 'ਤੇ ਇਸ ਤਰ੍ਹਾਂ ਹੀ ਆ ਜਾਊਗਾ ਅਤੇ ਇਹ ਇਸ ਤਰ੍ਹਾਂ ਆਪਣਾ ਇਹ ਬਣ ਜਾਊਗਾ। ਇੱਕ ਵਾਰ ਵੈਸੇ ਮੈਂ ਤੁਹਾਨੂੰ ਆਈਡੀਆ ਦਿੰਦੀ ਹਾਂ। ਦੇਖੋ ਇਹ ਇਸ ਤਰ੍ਹਾਂ ਹੀ ਬਣ ਜੂਗਾ ਆਪਣੀ, ਇਹ ਇੱਕ ਤਰ੍ਹਾਂ ਦੀ ਜੈਕਟ ਬਣ ਗਈ। ਅਤੇ ਹੁਣ ਆਪਾਂ ਤੁਹਾਨੂੰ ਲੈ ਕੇ ਦਿਖਾਉਂਦੇ ਹਾਂ ਕਿ ਇਹ ਲੈਤਾ ਹੋਇਆ ਕਿਸ ਤਰ੍ਹਾਂ ਲੱਗਦਾ ਹੈਗਾ। ਬਹੁਤ ਸੋਹਣਾ ਲੱਗਦਾ ਜੀ ਇਹ ਲੈਤਾ ਹੋਇਆ, ਬਿਲਕੁਲ ਕੋਈ ਕਹਿ ਨਹੀਂ ਸਕਦਾ ਕਿ ਆਪਾਂ ਨੂੰ ਸ਼ਾਲ ਨੂੰ ਇਸ ਤਰ੍ਹਾਂ ਹੀ ਕਰਕੇ ਆਪਾਂ ਇਹ ਲੈ ਰਹੇ ਹਾਂਗੇ, ਦੇਖਣ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ। ਦੇਖੋ ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦੀ ਹਾਂ ਇੱਕ ਵਾਰ, ਤੁਹਾਨੂੰ ਆਈਡੀਆ ਵੀ ਹੋ ਜਾਊਗਾ। ਚਲੋ ਜੀ, ਸ਼ਾਲ ਆਪਣਾ ਤਿਆਰ ਹੋ ਗਿਆ, ਹੁਣ ਆਪਾਂ ਲੈ ਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਜਿਹੜੀ ਇਹ ਚੀਜ਼ ਦੇਖੋ ਇੱਥੇ ਆਪਣਾ ਗਲ ਆ ਜਾਊਗਾ। ਗਲ ਕੋਲੋਂ ਆਪਾਂ ਇਸ ਤਰ੍ਹਾਂ ਇਹਨੂੰ ਪਾ ਕੇ ਆਸਾਨੀ ਦੇ ਨਾਲ ਹੀ ਪੈ ਜਾਂਦਾ, ਕਿਉਂਕਿ ਆਪਾਂ ਦੇਖੋ ਤੇਰਾਂ ਇੰਚ 'ਤੇ ਨਿਸ਼ਾਨ ਲਾਇਆ, ਬਿਲਕੁਲ ਸਹੀ ਹੈਗਾ, ਆਰਾਮ ਦੇ ਨਾਲ ਇਹ ਪੈ ਜਾਊਗਾ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਸਹੀ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਅਤੇ ਬਹੁਤ ਹੀ ਸੋਹਣਾ ਲੱਗਦਾ ਲੈਤਾ ਹੋਇਆ। ਜਦੋਂ ਆਪਾਂ ਤਿਆਰ ਹੋਏ ਹੁੰਦੇ ਹਾਂ, ਇਸ ਤਰ੍ਹਾਂ ਦਾ ਲਈਏ ਸ਼ਾਲ ਤਾਂ ਬਹੁਤ ਹੀ ਵਧੀਆ ਲੱਗਦਾ ਜੀ। ਲਓ ਜੀ, ਵੀਡੀਓ ਲ ਵਧੀਆ ਲੱਗੀ ਤਾਂ ਪਲੀਜ਼ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ।